ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 5G news ਤੇ ਮੈਂ ਪ੍ਰਦੀਪ ਸਿੰਘ। ਦਰਸ਼ਕੋ, ਅੱਜ ਪਹੁੰਚੇ ਹਾਂ ਅਸੀਂ ਪਿੰਡ ਮਰਾੜ ਕਲਾਂ ਦੇ ਵਿੱਚ। ਇੱਥੇ ਕੀ ਕਾਰਨ ਹੈ, ਤੁਹਾਨੂੰ ਅੱਜ ਮਿਲਾਵਾਂਗੇ ਸਰਦਾਰ ਗੁਰਦੇਵ ਸਿੰਘ ਜੀ ਨਾਲ, ਜੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਾਫੀ ਬਿਮਾਰੀਆਂ ਨਾਲ ਪੀੜਤ ਹੈ ਔਰ ਇਹ ਬਤੌਰ ਪੋਸਟਮੈਨ ਦੀ ਡਿਊਟੀ ਕਰਦੇ ਆ, ਲੇਕਿਨ ਇਹਨਾਂ ਦੀ ਡਿਊਟੀ ਵਿੱਚ ਕਾਰਨ ਇਹ ਹੋਇਆ ਕਿ ਇਹ ਹੋ ਗਏ ਕੁਛ ਤਕਲੀਫ ਤੋਂ ਜ਼ਿਆਦਾ ਪਰੇਸ਼ਾਨ। ਇਹ ਬਦਲੀ ਦੇ ਸੰਬੰਧ ਵਿੱਚ ਇਹਨਾਂ ਨੇ ਕਾਫੀ ਜਗ੍ਹਾ 'ਤੇ ਗੁਹਾਰ ਲਾਈ ਔਰ ਇਹਨਾਂ ਦੀ ਬਦਲੀ ਦਾ ਜਿਹੜਾ ਹੈਗਾ ਸਿਲਸਿਲਾ ਜਿਉਂ ਦਾ ਤਿਉਂ ਹੀ ਬਣਿਆ ਹੋਇਆ। ਸਰਕਾਰਾਂ ਕਹਿੰਦੀਆਂ ਤਰਸ ਦੇ ਆਧਾਰ 'ਤੇ ਨੌਕਰੀਆਂ ਦੇਤੀਆਂ, ਸਰਕਾਰਾਂ ਕਹਿੰਦੀਆਂ ਤਰਸ ਦੇ ਆਧਾਰ 'ਤੇ ਅਸੀਂ ਉਹਨੂੰ ਉੱਥੋਂ ਚੱਕ ਕੇ ਉੱਥੇ ਟਰਾਂਸਫਰ ਕਰਤਾ, ਲੇਕਿਨ ਜਦੋਂ ਅਸੀਂ ਗਰਾਊਂਡ ਲੈਵਲ 'ਤੇ ਆ ਕੇ ਚੈੱਕ ਕੀਤਾ ਤੇ ਇਹ ਖਾਲੀ ਸਾਰੇ ਇਹ ਹਵਾ ਵਿੱਚ ਹੀ ਗੱਲਾਂ ਦਿਖਾਈ ਦਿੱਤੀਆਂ। ਤੁਹਾਨੂੰ ਮਿਲਾਉਣੇ ਆ ਗੁਰਦੇਵ ਸਿੰਘ ਤੋਂ ਤੇ ਇਹਨਾਂ ਦੇ ਮੂੰਹੋਂ ਹੀ ਸਾਰੀ ਗੱਲਬਾਤ ਸੁਣਦੇ ਹਾਂ ਤੇ ਤੁਸੀਂ ਵੀ ਸੁਣਿਓ। ਸਤਿ ਸ਼੍ਰੀ ਅਕਾਲ ਗੁਰਦੇਵ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ G5 channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੀ ਆਇਆਂ ਕਹਿੰਦਾ।
ਗੁਰਦੇਵ ਸਿੰਘ ਜੀ, ਤੁਹਾਡੇ ਕੋਲ ਅਸੀਂ ਪਹੁੰਚੇ ਹਾਂ, ਕੀ ਕਾਰਨ ਹੈ, ਕੀ ਬਦਲੀ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਕਿਹੜੀਆਂ ਕਿਹੜੀਆਂ ਬਿਮਾਰੀਆਂ ਨਾਲ ਤੁਸੀਂ ਪੀੜਤ ਹੋ?
ਸਰ, ਪਹਿਲਾ ਨੰਬਰ ਤਾਂ ਇਹ ਵੀ ਮੈਂ ਲਿਵਰ ਸਰੋਸਿਸ ਦੀ ਬਿਮਾਰੀ, ਡਿਸਕ ਦੀ ਪ੍ਰੋਬਲਮ, L4 L5, ਰੀੜ੍ਹ ਦੀ ਹੱਡੀ 'ਚ ਵਿੱਥ, ਬਵਾਸੀਰ, ਅੱਖ ਦਾ ਆਪਰੇਸ਼ਨ ਅਜੇ ਮੈਂ 4-5 ਦਿਨ ਹੀ ਕਿਸੇ ਕੋਲੋਂ ਪੈਸੇ ਲੈ ਕੇ ਕਰਵਾਇਆ ਆਪਦੇ ਰਿਸ਼ਤੇਦਾਰਾਂ ਕੋਲੋਂ, ਕਿਉਂਕਿ ਮੈਨੂੰ ਬਿਲਕੁਲ ਹੀ ਦਿਖਣਾ ਬੰਦ ਹੋ ਚੁੱਕਿਆ ਸੀ। ਮੈਂ ਡਾਕਟਰ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ, ਵੀ ਮੇਰੀ ਉਮਰ ਤਾਂ ਐਡੀ ਛੋਟੀ ਆ, ਵੀ ਮੇਰੇ ਨਾਲ ਕੀ ਹੋਇਆ? ਕਹਿੰਦਾ ਵੀ ਮਾਨਸਿਕ ਸਟ੍ਰੈਸ ਤੈਨੂੰ ਬਹੁਤ ਜ਼ਿਆਦਾ ਹੈ, ਇਸ ਕਰਕੇ ਤੇਰਾ ਜਿਹੜਾ ਹੈਗਾ ਬਈ ਚਿੱਟਾ ਮੋਤੀਆ ਉਤਰਿਆ ਹੈ, ਤੇਰਾ ਪਰਦਾ ਵੀ ਪਾੜ ਸਕਦਾ ਸੀਗਾ। ਅਤੇ ਹੋਰ ਮੈਨੂੰ ਬਵਾਸੀਰ ਵੀ ਹੈ, ਮੈਨੂੰ ਮਤਲਬ ਕਿ ਹੋਰ ਵੀ ਬਹੁਤ ਬਿਮਾਰੀਆਂ ਜਿਹੜੀਆਂ ਮਤਲਬ ਕਿ ਮੈਂ ਕੈਮਰੇ ਸਾਹਮਣੇ ਦੱਸ ਨਹੀਂ ਸਕਦਾ।
ਗੁਰਦੇਵ ਸਿੰਘ ਜੀ, ਤੁਸੀਂ ਸਰਵਿਸ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੇ ਪਹਿਲਾਂ ਤੁਹਾਡੀ ਪੋਸਟਿੰਗ ਕਿੱਥੇ ਸੀ ਤੇ ਅੱਜ ਤੁਹਾਡੀ ਪੋਸਟਿੰਗ ਹਾਲ ਦੀ ਘੜੀ ਕਿੱਥੇ ਆ ਤੇ ਤੁਸੀਂ ਬਦਲੀ ਕਿਉਂ ਕਰਵਾਉਣਾ ਚਾਹੁੰਦੇ ਹੋ?
ਸਰ, ਪਹਿਲਾਂ ਮੈਂ 24 ਸਾਲ ਸਰਵਿਸ ਫਰੀਦਕੋਟ ਡਿਵੀਜ਼ਨ ਦੇ ਵਿੱਚ ਕੀਤੀ ਹੈ। ਮੇਰਾ ਬੇਦਾਗ ਰਿਕਾਰਡ ਹੈ, ਇੱਕ ਦਿਨ ਵੀ ਮੇਰੀ ਐਬਸੈਂਟ ਨਹੀਂ, ਇੱਕ ਮਿੰਟ ਵੀ ਮੈਂ ਕਦੇ ਲੇਟ ਨਹੀਂ ਹੋਇਆ, ਕਦੇ ਵੀ ਅਨੁਸ਼ਾਸਨਹੀਣਤਾ ਨਹੀਂ ਕੀਤੀ ਗਈ ਡਿਊਟੀ ਦੌਰਾਨ। ਬਦਲੀ ਸਰ ਮੈਂ ਪ੍ਰੋਬਲਮ ਕਰਕੇ ਕਰਾਉਣਾ ਚਾਹੁੰਦਾ, ਕਿਉਂਕਿ ਮੈਨੂੰ ਪ੍ਰੋਬਲਮ ਇਹ ਆ ਵੀ ਇੱਕ ਤਾਂ ਮੈਂ ਰੀੜ੍ਹ ਦੀ ਹੱਡੀ 'ਚ ਨੁਕਸ ਕਰਕੇ ਮੈਂ ਸਫ਼ਰ ਨਹੀਂ ਕਰ ਸਕਦਾ, ਦੂਜਾ ਮੈਂ ਲਿਵਰ ਸਰੋਸਿਸ ਕਰਕੇ ਬਾਹਰ ਦਾ ਖਾਣਾ ਨਹੀਂ ਖਾ ਸਕਦਾ ਗਾ। ਇਸ ਕਰਕੇ ਮੈਨੂੰ ਬਵਾਸੀਰ ਦੀ ਵੀ ਦਿੱਕਤ ਕਾਫੀ ਹੋ ਜਾਂਦੀ ਹੈ, ਜਿਹਦੇ ਨਾਲ ਜਿਹੜੇ ਡਾਕਟਰ ਸਾਰੇ ਸਮਝਦੇ ਹੀ ਹੈ ਵੀ ਕੀ ਕੀ ਦਿੱਕਤਾਂ ਇਹਨਾਂ ਬਿਮਾਰੀਆਂ ਕਰਕੇ ਆਉਂਦੀਆਂ।
ਗੁਰਦੇਵ ਸਿੰਘ ਜੀ, ਤੁਸੀਂ ਕਹਿੰਦੇ ਹੋ ਕਿ ਮੈਂ ਬਿਮਾਰੀਆਂ ਨਾਲ ਪੀੜਤ ਹਾਂ।
ਕੀ ਤੁਸੀਂ ਆਪ ਹੀ ਕਹਿੰਦੇ ਹੋ ਜਾਂ ਕੋਈ ਤੁਹਾਡੇ ਕੋਲ ਡਾਕਟਰੀ ਰਿਪੋਰਟਾਂ ਹੈਗੀਆਂ, ਕੋਈ ਡਾਕਟਰਾਂ ਨੇ ਤੁਹਾਨੂੰ ਕੋਈ ਕਿਹਾ ਹੈ ਵੀ ਤੁਸੀਂ ਇਸ ਰੋਗ ਨਾਲ ਸੰਬੰਧਿਤ ਹੋ? ਕਿਹੜੀ ਬਿਮਾਰੀ ਇਹੋ ਜਿਹੀ ਹੈ ਜਿਹੜੀ ਨਾਲ ਤੁਸੀਂ ਡਾਕਟਰੀ ਰਿਪੋਰਟਾਂ ਵੀ ਤੁਹਾਡੇ ਕੋਲ ਹੈਗੀਆਂ?
ਹਾਂਜੀ, ਡਾਕਟਰਾਂ ਨੇ ਵੀ ਕਿਹਾ ਆ, ਜਿਹਦੇ ਵਿੱਚ ਹੈਗਾ ਸਕੈਨ ਦੀਆਂ ਰਿਪੋਰਟਾਂ ਪਈਆਂ ਆ, ਤੁਸੀਂ ਵੇਖ ਸਕਦੇ ਹੋ। ਸਕੈਨ ਦੀਆਂ ਰਿਪੋਰਟਾਂ ਵੱਖ ਵੱਖ ਤਿੰਨ ਚਾਰ ਥਾਂ ਸਕੈਨ ਹੋਏ ਵੇ ਆ ਅਤੇ ਉਹਨਾਂ ਦੇ ਵਿੱਚ ਲਿਖਿਆ ਹੋਇਆ, ਬਡਾਰੀ ਵਾਲਿਆਂ ਦਾ ਹੋਇਆ ਹੋਇਆ, ਫਰੀਦਕੋਟ ਵਾਲਿਆਂ ਦਾ ਹੋਇਆ ਹੋਇਆ। ਫਿਰ ਮੈਡੀਕਲ ਦੇ ਵਿੱਚੋਂ ਵੀ ਮੇਰਾ ਇਲਾਜ ਚੱਲਦਾ, ਮੇਰਾ ਕੋਟਕਪੂਰੇ ਵੀ ਇਲਾਜ ਚੱਲਦਾ, ਕਈ ਥਾਂ ਵੱਖ ਵੱਖ ਬਿਮਾਰੀਆਂ ਦਾ ਵੱਖ ਵੱਖ ਥਾਂ ਮੇਰਾ ਇਲਾਜ ਚੱਲ ਰਿਹਾ। ਅਤੇ ਕਿਉਂਕਿ ਮੇਰੀ ਜਿਹੜੀ ਦਵਾਈ ਆ, ਹਰ ਮਹੀਨੇ 8-7 ਹਜ਼ਾਰ ਰੁਪਈਏ ਦੀ ਮੇਰੀ ਦਵਾਈ ਮੈਨੂੰ ਆਪਦੇ ਜੀਵਨ ਬਚਾਉਣ ਵਾਸਤੇ ਲੈਣੀ ਪੈਂਦੀ ਹੈ। ਮਹਿਕਮੇ ਨੇ ਮੇਰੀ ਤਨਖਾਹ ਵੀ ਬੰਦ ਕਰ ਰੱਖੀ ਹੈ ਅਤੇ ਮੈਨੂੰ ਆਪਦੇ ਰਿਸ਼ਤੇਦਾਰਾਂ ਕੋਲੋਂ, ਭੈਣ ਭਰਾਵਾਂ ਤੋਂ, ਕਿਸੇ ਹੋਰ ਆਂਢ ਗੁਆਂਢ ਤੋਂ ਮੈਨੂੰ ਮੰਗ ਕੇ ਦਵਾਈਆਂ ਲੈਣੀਆਂ ਪੈ ਰਹੀਆਂ। ਬੜੀ ਸ਼ਰਮ ਦੀ ਗੱਲ ਆ ਵੀ ਹੋਵਾਂ ਮੈਂ ਮਹਿਕਮੇ ਦਾ ਮੁਲਾਜ਼ਮ ਅਤੇ ਮੈਨੂੰ ਲੋਕਾਂ ਕੋਲੋਂ ਮੰਗਣਾ ਪਵੇ, ਅਤੇ ਕਿੱਡੀ ਸ਼ਰਮ, ਮਹਿਕਮੇ ਵਾਸਤੇ ਵੀ ਸ਼ਰਮ ਵਾਲੀ ਗੱਲ ਆ, ਮੇਰੇ ਵਾਸਤੇ ਤਾਂ ਹੈਗੀ ਹੈਗੀ ਆ। ਲੋਕੀ ਕਹਿੰਦੇ ਵੀ ਤੂੰ ਭਾਰਤ ਸਰਕਾਰ ਦਾ ਮੁਲਾਜ਼ਮ ਹੈ। ਮੁਲਾਜ਼ਮ ਦੱਸੋ ਮੈਂ ਕਾਹਦਾ ਵੀ ਜਦੋਂ ਮੈਨੂੰ ਕੋਈ ਤਨਖਾਹ ਹੀ ਨਹੀਂ ਮਿਲਦੀ। ਮੈਂ ਉੱਥੇ ਜਦੋਂ ਟ੍ਰੇਨਿੰਗ ਉਪਰੰਤ ਮੈਂ ਜਿਹੜਾ ਟਾਈਮ ਲਾਇਆ ਸੀਗਾ ਅਤੇ ਇੱਕ ਮਹੀਨੇ ਦੀ ਛੁੱਟੀ ਉਸ ਤੋਂ ਬਾਅਦ ਮੇਰੀ ਮਾਨਯੋਗ ਪੋਸਟਮਾਸਟਰ ਸਾਹਿਬ ਨੇ ਪਾਸ ਕੀਤੀ ਸੀ, ਉਹਦੀ ਤਨਖਾਹ ਵੀ ਮੇਰੀ ਮਹਿਕਮਾ ਜਾਣ ਬੁੱਝ ਕੇ ਰੱਖੀ ਬੈਠਾ, ਉਹ ਵੀ ਤਨਖਾਹ ਮੈਨੂੰ ਦਿੱਤੀ ਨਹੀਂ ਜਾ ਰਹੀ। ਅਤੇ ਮੈਂ ਬਹੁਤ ਤੰਗੀ 'ਚੋਂ ਗੁਜ਼ਰ ਰਿਹਾ। ਤਨਖਾਹ ਨਾ ਮਿਲਣ ਕਰਕੇ ਆਪਦਾ ਇਲਾਜ ਕਰਾਉਣ ਵਾਸਤੇ ਮੈਨੂੰ ਲੋਕਾਂ ਤੋਂ ਵੱਖ ਵੱਖ ਲੋਕਾਂ ਤੋਂ ਮੰਗਣਾ ਪੈਂਦਾ, ਦਰ ਦਰ ਠੋਕਰਾਂ ਖਾਣੀਆਂ ਪੈਂਦੀਆਂ।
ਗੁਰਦੇਵ ਸਿੰਘ ਜੀ, ਤੁਸੀਂ ਕਿਹਾ ਵੀ ਮੈਂ ਇਲਾਜ ਵਾਸਤੇ ਪੈਸੇ ਜਿਹੜੇ ਆ ਉਹ ਵੀ ਲੋਕਾਂ ਤੋਂ ਮੰਗ ਰਿਹਾ, ਰਿਸ਼ਤੇਦਾਰਾਂ ਤੋਂ ਮੰਗ ਕੇ ਇਲਾਜ ਕਰਵਾ ਰਿਹਾ। ਤੁਸੀਂ 2 ਸਾਲ ਤੋਂ ਹੀ ਸਰਵਿਸ ਹੋ ਗਈ ਲਗਭਗ ਤੁਹਾਡੀ ਅੰਮ੍ਰਿਤਸਰ ਦੀ। 2 ਸਾਲ ਦੀ ਸਰਵਿਸ ਦੇ ਦੌਰਾਨ ਤੁਹਾਨੂੰ ਕੋਈ ਅੱਜ ਤੱਕ ਕੋਈ ਸੈਲਰੀ ਨਹੀਂ ਮਿਲੀ? ਜੇ ਨਹੀਂ ਮਿਲੀ ਤੇ ਕਿਉਂ ਨਹੀਂ ਮਿਲੀ? ਕੀ ਕਹਿੰਦਾ ਹੈ ਤੁਹਾਨੂੰ ਤੁਹਾਡਾ ਮਹਿਕਮਾ?
ਬਾਈ ਜੀ, ਇਹ ਜਿਹੜਾ ਮਹਿਕਮਾ ਹੈ, ਸਾਡੇ ਅਫਸਰ ਬਹੁਤ ਡਿਕਟੇਟਰ ਹੈ। ਵੇਖੋ, ਜਿਹੜਾ ਮਹਿਕਮੇ ਦੇ ਅਫਸਰ ਹੁੰਦੇ ਆ, ਇਹ ਇੱਕ ਮਾਂ ਬਾਪ ਹੁੰਦਾ, ਪਰ ਮੈਨੂੰ ਇਹ ਵੱਖਰੇ ਤਰੀਕੇ ਨਾਲ ਟਰੀਟ ਕਰ ਰਹੇ ਆ। ਇਹ ਮੈਂ ਹੁਣ ਕੋਈ ਬੰਦਾ ਗਿਆ ਸੀ, ਬਹੁਤ ਉੱਚ ਅਧਿਕਾਰੀ ਆ ਪੰਜਾਬ ਪੁਲਿਸ ਦੇ ਵਿੱਚ, ਉਹ ਸਾਡੇ ਲੇਡੀਜ਼ ਡਾਇਰੈਕਟਰ ਹੈ ਚੰਡੀਗੜ੍ਹ, ਉਹਨਾਂ ਨੂੰ ਜਾ ਕੇ ਮਿਲਿਆ ਸੀ ਅਤੇ ਉਹਨਾਂ ਨੇ ਉਹ ਜਾ ਕੇ ਕਿਹਾ ਸੀ ਵੀ ਉਹ ਬੰਦਾ ਬਹੁਤ ਬਿਮਾਰ ਆ, ਮੈਂ ਉਹਨੂੰ ਮਿਲ ਕੇ ਆਇਆ, ਵੀ ਉਹਨੂੰ ਰੱਬ ਦਾ ਵਾਸਤਾ ਵੀ ਤੁਸੀਂ ਉਹਦੇ ਨਾਲ ਐਂ ਨਾ ਕਰੋ, ਵੀ ਉਹਨੂੰ ਮਤਲਬ ਕਿ ਤੁਸੀਂ ਉਹਦੀ ਟਰਾਂਸਫਰ ਕਰ ਦਿਓ, ਤੁਹਾਡਾ ਇਸ ਗੱਲ 'ਚ ਕੀ ਜਾਂਦਾ। ਉਹ ਆਂਹਦੇ ਵੀ ਅਸੀਂ ਉਹਦੀ ਟਰਾਂਸਫਰ ਨਹੀਂ ਕਰਨੀ। ਉਹਦਾ ਮੈਂ ਨਾਂ ਕੈਮਰੇ ਸਾਹਮਣੇ ਨਹੀਂ ਲੈ ਸਕਦਾ ਕਿਉਂਕਿ ਆਇਡੈਂਟੀਟੀ ਜੁੜੀ ਹੁੰਦੀ ਹੈ, ਬਹੁਤ ਉੱਚ ਅਫਸਰ ਆ ਉਹ। ਅਤੇ ਉਹਨੂੰ ਵੀ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਉਹਦੀਆਂ ਘੀਸੀਆਂ ਕਰਾਉਣੀਆਂ, ਉਹ ਲੇਡੀਜ਼ ਅਫਸਰ ਨੇ ਕਿਹਾ। ਅਤੇ ਜੇ ਨਾ ਕੋਈ ਗੱਲ ਬਣੀ ਤਾਂ ਮੈਂ ਉਹਦਾ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਕਰ ਵੀ ਕਰੂੰਗਾ।
ਵੀ ਉਸ ਲੇਡੀ ਅਫਸਰ ਦਾ ਨਾਮ ਵੀ ਲਊਂਗਾ ਆਉਣ ਵਾਲੇ ਟਾਈਮ ਦੇ ਵਿੱਚ। ਅਤੇ ਸਾਡੇ ਜਿਹੜੇ ਮਹਿਕਮੇ ਦੇ ਅਫਸਰ ਹੈ, ਉਹ ਆਲ ਟੂ ਆਲ ਹੈ। ਜੋ ਵੀ ਸਾਡਾ ਇੰਸਪੈਕਟਰ ਥੱਲਿਓਂ ਲਿਖ ਦਿੰਦਾ ਵੀ ਗਲਤ ਲਿਖ ਦੇ, ਉਹਨੂੰ ਕੋਈ ਵੀ ਉੱਚ ਅਧਿਕਾਰੀ ਚੈੱਕ ਨਹੀਂ ਕਰਦਾ ਗਾ ਵੀ ਇਹ ਸਾਡੇ ਕੋਲ ਅਪੀਲ ਆਈ ਹੈ। ਹੁਣ ਮੈਂ ਵਾਰ-ਵਾਰ ਲਿਖ ਕੇ ਭੇਜ ਰਿਹਾ ਪ੍ਰਧਾਨ ਮੰਤਰੀ ਸਾਹਿਬ ਨੂੰ, ਸੰਚਾਰ ਮੰਤਰੀ ਸਾਹਿਬ ਨੂੰ, ਡੀਜੀ ਪੋਸਟ ਨੂੰ, ਪੀਐਮਜੀ ਨੂੰ, ਡਾਇਰੈਕਟਰ ਪੋਸਟ ਨੂੰ, ਡਾਇਰੈਕਟਰ ਹੈੱਡਕੁਆਟਰ ਨੂੰ, ਏਪੀਐਮਜੀ ਸਟਾਫ ਨੂੰ, ਸੰਚਾਰ ਮੰਤਰੀ ਸਾਹਿਬ ਨੂੰ, ਪਰ ਕਿਸੇ ਨੇ ਇਸ ਗੱਲ ਦੀ ਕਹੀ ਵੀ ਇਹ ਬੰਦਾ ਐਡਾ ਔਖਾ ਹੈ, ਵੀ ਇਸ ਗੱਲ ਦੀ ਜਾਂਚ ਕਰੋ ਵੀ ਕਿਉਂ ਇਹ ਬੰਦਾ ਔਖਾ, ਨਹੀਂ ਤਾਂ ਜਾਂਚ ਹੋਣੀ ਚਾਹੀਦੀ ਹੈ। ਕਿਸੇ ਅਫਸਰ ਦੀ ਡਿਊਟੀ ਲਾ ਕੇ ਮੈਨੂੰ ਸੱਦ ਕੇ ਮੇਰੇ ਵੀ ਬਿਆਨ ਲੈ ਵੀ ਤੂੰ ਭਾਈ ਕਿਉਂ ਵਾਰ-ਵਾਰ ਲਿਖ ਕੇ ਭੇਜੀ ਜਾਂਦਾ, ਵੀ ਕੀ ਤੈਨੂੰ ਤਕਲੀਫ ਹੈ। ਪਰ ਮੈਨੂੰ ਕਿਸੇ ਨੇ ਬੁਲਾਇਆ ਨਹੀਂ ਇਸ ਗੱਲੋਂ ਵੀ ਮਤਲਬ ਕਿ ਤੂੰ ਕਿਉਂ ਔਖਾ, ਵੀ ਸਾਨੂੰ ਆ ਕੇ ਦੱਸ, ਪਰ ਮੈਨੂੰ ਕਿਸੇ ਨੇ ਨਹੀਂ ਪੁੱਛਿਆ ਗਾ।
ਗੁਰਦੇਵ ਸਿੰਘ ਜੀ, ਜਿਵੇਂ ਤੁਸੀਂ ਦੱਸਿਆ 2 ਸਾਲ ਤੋਂ ਸੈਲਰੀ ਨਹੀਂ ਮਿਲੀ, ਤਨਖਾਹ 1 ਰੁਪਈਆ ਵੀ ਨਹੀਂ ਮਿਲਿਆ, ਫਿਰ ਘਰ ਦਾ ਖਰਚਾ ਚਲਾਉਣਾ ਤਾਂ ਬਹੁਤ ਔਖਾ ਹੋ ਗਿਆ ਹੋਊਗਾ। ਇਹ ਤਾਂ ਅਸੀਂ ਵੀ ਸਮਝਦੇ ਹਾਂ ਅਤੇ ਦਰਸ਼ਕ ਵੀ ਇਸ ਚੀਜ਼ ਨੂੰ ਸਮਝਦੇ ਆ। ਗੁਰਦੇਵ ਸਿੰਘ ਜੀ, ਹੁਣ ਅਗਲੀ ਗੁਹਾਰ ਤੁਸੀਂ ਕਿਹਨੂੰ ਲਾਈ ਹੈ ਜਾਂ ਕਿਹਨੂੰ ਲਾਉਣ ਜਾ ਰਹੇ ਹੋ ਬਦਲੀ ਦੇ ਸੰਬੰਧ ਵਿੱਚ?
ਬਦਲੀ ਦੇ ਸੰਬੰਧ ਮੈਂ ਤਾਂ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ ਰੱਬ ਦਾ ਵਾਸਤਾ, ਮੇਰੇ ਨਾਲ ਤੁਸੀਂ ਬਦਲਾ ਲਊ ਭਾਵਨਾ ਨਾ ਰੱਖੋ।
ਗੁਰਦੇਵ ਸਿੰਘ ਜੀ, ਤੁਸੀਂ ਉੱਚ ਅਧਿਕਾਰੀਆਂ ਨੂੰ ਗੁਹਾਰ ਤਾਂ ਲਾਤੀ ਬਦਲੀ ਦੇ ਸੰਬੰਧ ਵਿੱਚ, ਤੇ ਕੋਈ ਡਾਕਟਰਾਂ ਨੇ ਕੋਈ ਪੁਸ਼ਟੀ ਕੀਤੀ ਵੀ ਤੁਸੀਂ ਬਿਮਾਰ ਹੋ, ਵਾਕਿਆ ਹੀ ਤੁਸੀਂ ਬਿਮਾਰ ਹੋ? ਕੋਈ ਰਿਪੋਰਟ ਹੈਗੀ ਤੁਹਾਡੇ ਕੋਲ, ਡਾਕਟਰੀ ਰਿਪੋਰਟ?
ਹਾਂਜੀ, ਬਿਲਕੁਲ ਹੈ ਜੀ ਮੇਰੇ ਕੋਲ ਰਿਪੋਰਟ। ਮਹਿਕਮੇ ਨੇ ਜਿਹੜੇ ਮੈਂ ਮੈਡੀਕਲ ਭੇਜਦਾ, ਮਹਿਕਮੇ ਨੇ ਡਬਲ ਓਪੀਨੀਅਨ ਕਰਾਉਣ ਵਾਸਤੇ ਮਾਨਯੋਗ ਸਿਵਲ ਸਰਜਨ ਫਰੀਦਕੋਟ ਨੂੰ ਲੈਟਰ ਲਿਖਿਆ ਸੀ ਵੀ ਇਹ ਜਿਹੜੇ ਸਰਟੀਫਿਕੇਟ ਭੇਜਦਾ ਇਹ ਜਾਇਜ਼ ਹੈ ਕਿ ਨਜਾਇਜ਼ ਹੈ, ਵੀ ਇਹਦਾ ਪਤਾ ਕਰੋ ਵੀ ਇਹਦਾ ਕੀ ਹੈਗਾ। ਅਤੇ ਉਸ ਸੰਬੰਧੀ ਫਿਰ ਉਹਨਾਂ ਨੇ ਮੈਡੀਕਲ ਬੋਰਡ ਬਹਾਇਆ ਸੀ, ਮੈਨੂੰ ਵੀ ਉਹਦੇ ਵਿੱਚ ਸੱਦਿਆ ਗਿਆ ਸੀਗਾ। ਫਿਰ ਮੈਂ ਸਾਰੀਆਂ ਉਹਨਾਂ ਨੂੰ ਰਿਪੋਰਟਾਂ ਵੀ ਵਿਖਾਈਆਂ, ਉਹਨਾਂ ਨੇ ਆਪ ਵੀ ਚੈੱਕ ਆਊਟ ਕੀਤਾ ਸੀਗਾ ਮੈਨੂੰ, ਅਤੇ ਉਹਨਾਂ ਨੇ ਲਿਖ ਵੀ ਦਿੱਤਾ ਰਿਪੋਰਟ ਦੇ ਵਿੱਚ ਵੀ ਤੂੰ ਬਿਮਾਰ ਹੈ, ਜਿਹੜਾ ਤੇਰਾ ਇਲਾਜ ਹੋਇਆ ਬਿਮਾਰੀ ਦੇ ਅਕੋਰਡਿੰਗ ਹੋਇਆ ਅਤੇ ਠੀਕ ਹੋਇਆ, ਅਤੇ ਜਿਹਦੇ ਵਿੱਚ ਮੈਨੂੰ ਸਹੀ ਕਰਾਰ ਦਿੱਤਾ ਗਿਆ। ਅਤੇ ਮੈਂ ਇੱਕ ਕੋਰਟ ਕੇਸ ਵੀ ਕੀਤਾ ਸੀ ਇਹਨਾਂ ਤੋਂ ਅੱਕ ਕੇ, ਕਿਉਂਕਿ ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਮੈਂ ਚੰਡੀਗੜ੍ਹ ਕੈਟ ਦੇ ਵਿੱਚ ਕੇਸ ਲਾਇਆ ਸੀ ਵੀ ਮੇਰੀ ਬਦਲੀ ਕੀਤੀ ਜਾਵੇ, ਅਤੇ ਚੰਡੀਗੜ੍ਹ ਦੇ ਵਿੱਚ ਸਾਡੇ ਜਿਹੜੇ ਮਹਿਕਮੇ ਦੇ ਅਧਿਕਾਰੀ ਆ, ਉੱਚ ਅਧਿਕਾਰੀ ਆ, ਜਿਹੜੇ ਚੰਡੀਗੜ੍ਹ ਬੈਠਦੇ ਆ ਚੰਡੀਗੜ੍ਹ ਦਫ਼ਤਰ ਦੇ ਵਿੱਚ, ਇਸ ਬ੍ਰਾਂਚ ਨਾਲ ਜਿਹੜੇ ਲਾ ਬ੍ਰਾਂਚ ਨਾਲ ਸੰਬੰਧਿਤ ਹੈ, ਉਹਨਾਂ ਨੇ ਇਹ ਗੱਲ ਕਹੀ ਸੀ ਜੇ ਇਹਦਾ ਮੈਡੀਕਲ ਠੀਕ ਪਾਇਆ ਗਿਆ ਵੀ ਬਿਮਾਰੀ ਪਾਈ ਗਈ ਜਾਂ ਡਾਕਟਰਾਂ ਨੇ ਲਿਖਤਾ ਬਿਮਾਰ ਹੈ, ਫਿਰ ਅਸੀਂ ਇਹਦੀ ਬਦਲੀ ਕਰ ਦਿਆਂਗੇ। ਹਾਲਾਂਕਿ ਰੂਲ 31 ਹੁਣ 38 ਹੈ ਮਹਿਕਮੇ ਦੇ ਵਿੱਚ, ਉਹਦੇ ਵਿੱਚ ਵੀ ਇਹ ਪ੍ਰੋਵੀਜ਼ਨ ਹੈਗਾ, ਜੇ ਬੰਦਾ ਬਿਮਾਰ ਹੈ ਅਤੇ ਬਿਨਾਂ ਕਿਸੇ ਵਾਰੀ ਤੋਂ, ਬਿਨਾਂ ਕਿਸੇ ਡੇਰੀ ਤੋਂ ਇਹਨਾਂ ਦੀ ਬਦਲੀ ਕਰ ਦਿੱਤੀ ਜਾਵੇ। ਇਹ ਪ੍ਰੋਵੀਜ਼ਨ ਮਹਿਕਮੇ ਦੇ ਵਿੱਚ ਹੈਗਾ ਅਤੇ ਮੇਰੀ ਫਿਰ ਵੀ ਕੋਈ ਸੁਣਵਾਈ ਨਹੀਂ ਹੋਈ। ਬਦਲਾ ਲੂ ਭਾਵਨਾ ਮੇਰੇ ਨਾਲ ਕਰ ਰਹੇ ਆ, ਚੱਲ ਰਹੀ ਅਜੇ ਤੱਕ ਵੀ।
ਗੁਰਦੇਵ ਸਿੰਘ ਜੀ, ਡਾਕਟਰ ਸਾਹਿਬ ਨੇ ਲਿਖਤਾ ਕਿ ਵਾਕਈ ਤੁਸੀਂ ਬਿਮਾਰ ਹੋ।
ਹਾਂਜੀ।
ਪਰ ਇਹ ਜਿਹੜਾ ਡਾਕਟਰ ਸਾਹਿਬ ਨੇ ਲਿਖਿਆ ਹੈ, ਇਹਦੇ ਸਬੰਧ ਵਿੱਚ ਤੁਸੀਂ ਆਪਦੇ ਸੰਬੰਧਿਤ ਮਹਿਕਮੇ ਨੂੰ ਜਾਣੂ ਕਰਵਾਇਆ ਕਿ ਆਹ ਡਾਕਟਰ ਸਾਹਿਬ ਦੀ ਰਿਪੋਰਟ ਹੈ, ਮੈਂ ਬਿਮਾਰ ਹਾਂ, ਮੇਰੀ ਕਿਰਪਾ ਕਰਕੇ ਬਦਲੀ ਕਰ ਦਿੱਤੀ ਜਾਵੇ? ਕੋਈ ਤੁਸੀਂ ਆਪਦੀ ਇਹ ਗੱਲਬਾਤ ਆਪਦੇ ਮਹਿਕਮੇ ਦੇ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀਆਂ ਕੋਲ ਗੱਲ ਪਹੁੰਚਾਈ?
ਮਹਿਕਮੇ ਕੋਲੇ ਜੀ ਰਿਪੋਰਟ ਜਿਹੜੀ ਹੈ ਆਟੋਮੈਟਿਕ ਸਿਵਲ ਸਰਜਨ ਦਫ਼ਤਰ ਦੇ ਥਰੂ ਮਹਿਕਮੇ ਨੂੰ ਜਾਂਦੀ ਹੈ, ਕਿਉਂਕਿ ਮਹਿਕਮੇ ਨੇ ਉਹਨਾਂ ਨੂੰ ਲਿਖਿਆ ਸੀ ਸਾਨੂੰ ਰਿਪੋਰਟ ਕੀਤੀ ਜਾਵੇ ਵੀ ਇਹ ਬਿਮਾਰ ਹੈ ਜਾਂ ਨਹੀਂ ਹੈ। ਮਹਿਕਮੇ ਨੇ ਰਿਪੋਰਟ ਅੱਜ ਤੋਂ 15 ਦਿਨ ਪਹਿਲਾਂ ਦੀ ਪਹੁੰਚੀ ਵੀ ਹੈ। ਮੈਂ ਪਤਾ ਕੀਤਾ ਉਸ ਦਫ਼ਤਰੋਂ ਵੀ ਜਾ ਕੇ, ਉਹ ਆਂਹਦੇ ਵੀ ਰਿਪੋਰਟ ਅਸੀਂ ਭੇਜਤੀ ਹੈ, ਹੁਣ ਤੁਹਾਡੇ ਮਹਿਕਮੇ ਵਾਲਿਆਂ ਨੇ ਜੋ ਕਰਨਾ ਕਰਨਾ। ਬਾਕੀ ਮੈਂ ਮੇਲ ਇਹਨਾਂ ਦੀ CPMG ਸਾਹਿਬ, DPS headquarter, ਮੈਂ ਖੁਦ ਨੂੰ ਵੀ ਮੇਲ ਭੇਜੀ ਵੀ ਹੈ ਇਹਨਾਂ ਦੀ, ਜੋ ਮੈਡੀਕਲ ਇਹਨਾਂ ਨੇ ਰਿਪੋਰਟ ਕੀਤੀ ਵੀ ਹੈ। ਹੁਣ ਕਰਨਾ ਤਾਂ ਉਤਲਿਆਂ ਨੇ ਹੀ ਹੈ। ਅਤੇ ਵੈਸੇ ਇਹ ਉੱਥੇ ਕੋਰਟ ਦੇ ਵਿੱਚ ਕਹਿ ਕੇ ਆਏ ਅਸੀਂ ਕਰ ਦਿਆਂਗੇ, ਪਰ ਕੀਤਾ ਹਜੇ ਤੱਕ ਵੀ ਕੁਛ ਨਹੀਂ।
ਦੇਖਣਾ ਹੁਣ ਇਹ ਹੋਏਗਾ ਸਰਕਾਰ ਜਾਂ ਸੰਬੰਧਿਤ ਮਹਿਕਮਾ ਜਾਂ ਉੱਚ ਅਧਿਕਾਰੀ ਕਿੰਨੀ ਕੁ ਜਲਦੀ ਇਸ ਬਦਲੀ ਦੇ ਸੰਬੰਧ ਵਿੱਚ ਕਿੰਨੀ ਕੁ ਜਲਦੀ ਇੱਧਰ ਧਿਆਨ ਕਰਦੇ ਆ ਜਾਂ ਕੁੰਭਕਰਨੀ ਨੀਂਦ ਸੌਂਦੇ ਆ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਗੁਰਵੀਰ ਭੁੱਲਰ ਦੇ ਨਾਲ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ।